ਐਕਸਪਰਟ ਐਡਵਾਈਸ ਲੈ ਕੇ ਹਾਜ਼ਰ ਹੁੰਦੇ ਨੇ। ਇੰਦਰਜੀਤ ਮਠਾਰੂ ਜਿਹੜੇ ਕਿ ਇਸ ਵਕਤ ਆਪਣੇ ਆਫਿਸ ਵਿੱਚ ਪਹੁੰਚ ਚੁੱਕੇ ਨੇ ਔਰ ਨਵੀਆਂ ਜਿਹੜੀਆਂ ਤਬਦੀਲੀਆਂ ਨੇ ਉਹਨਾਂ ਤੋਂ ਹਰ ਕੋਈ ਆਖਰਕਾਰ ਬੁਰੀ ਤਰ੍ਹਾਂ ਸਦਮੇ ਦੇ ਵਿੱਚ ਹੈ ਤੇ ਇਹ ਅਸਲ ਤਬਦੀਲੀਆਂ ਹੈ ਕੀ, ਇਹਨਾਂ ਉੱਤੇ ਚਰਚਾ ਕਰਾਂਗੇ। ਭੈਣ ਜੀ ਇੰਦਰਜੀਤ ਮਠਾਰੂ, ਤੁਹਾਡਾ ਬਹੁਤ-ਬਹੁਤ ਸਵਾਗਤ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਇੰਦਰਜੀਤ ਜੀ। ਤੁਸੀਂ ਕਦੇ ਵੀ ਨਹੀਂ ਸੋਚਿਆ ਹੋਣਾ ਕਿ ਬੀਤੇ ਕੱਲ ਹਾਲ ਦੀ ਘੜੀ ਜਿਹੜੀ ਮੇਰੀ ਚਰਚਾ ਹੋ ਰਹੀ ਸੀ ਇਮੀਗ੍ਰੇਸ਼ਨ ਮਿਨਿਸਟਰ ਦੇ ਨਾਲ ਕਿ ਉਹ ਏਅਰ ਕਲੀਅਰ ਕਰਨਾ ਚਾਹੁੰਦੇ ਆ, ਉਹ ਕਹਿੰਦੇ ਵੀ ਮੇਨ ਜਿਹੜਾ ਮੇਨ ਸਟ੍ਰੀਮ ਮੀਡੀਆ ਉਹਦੇ ਵਿੱਚ ਮੇਰੇ ਬਿਆਨ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਮੈਂ ਤਾਂ ਮਾਂ-ਬਾਪ ਦੇ ਲਈ ਲੰਮੇ ਸਮੇਂ ਦੇ ਵੀਜ਼ਿਆਂ ਨੂੰ ਬਹੁਤ ਜਲਦੀ ਓਪਨ ਕਰਨਾ ਚਾਹੁੰਦੀ ਆ ਤੇ ਮੈਂ ਇਹਨੂੰ ਜ਼ਰੂਰ ਸਪਸ਼ਟ ਕਰਾਂਗੀ ਰੇਡੀਓ ਸਪਾਈਸ ਉੱਤੇ ਆ ਕੇ। ਲੇਕਿਨ ਅੱਜ ਸਵੇਰੇ ਜਿਹੜੀ ਖਬਰ ਨੇ ਸਭ ਤੋਂ ਪਹਿਲਾਂ ਤੁਹਾਡਾ ਧਿਆਨ ਖਿੱਚਿਆ, ਉਸ ਤੋਂ ਬਾਅਦ ਫਿਰ ਮੈਨੂੰ ਹੋਰ ਵੀ ਮਿੱਤਰਾਂ ਦੇ ਫੋਨ ਆਉਣੇ ਸ਼ੁਰੂ ਹੋਏ। ਇਹ ਖਬਰ ਕੋਈ ਬਹੁਤੀ ਵਧੀਆ ਨਹੀਂ, ਖਾਸ ਤੌਰ ਤੇ ਸਾਡੇ ਭਾਈਚਾਰੇ ਲਈ ਜਾਂ ਵਾਈਡਰ ਪ੍ਰਵਾਸੀ ਕਾਮਿਆਂ ਦੇ ਲਈ। ਇਹ ਆਖਰਕਾਰ ਇਹ ਖਬਰ ਹੈ ਕਿ ਐਕਰੀਡੇਟਡ ਵੀਜ਼ੇ ਦੇ ਉੱਤੇ ਸਰਕਾਰ ਦੀ ਗਾਜ ਵਾਰ-ਵਾਰ ਡਿੱਗ ਰਹੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ। ਵੈਸੇ ਨਿਊਜ਼ ਕੋਈ ਬਹੁਤ ਵਧੀਆ ਨਹੀਂ ਆਈ। ਇਹ ਅਨਾਉਂਸਮੈਂਟ ਜਿਹੜੀ ਆ, ਜਿੱਦਾਂ ਆਪਾਂ ਕਹਿ ਸਕਦੇ ਕਿ ਐਕਰੇਡਿਟਡ ਵਰਕ ਵੀਜ਼ੇ ਤੇ ਬਾਰ-ਬਾਰ ਇਹ ਇੱਕ ਵਾਰ ਹੀ ਕੀਤਾ ਜਾ ਰਿਹਾ ਆ। ਪਹਿਲਾਂ ਵੀ ਇਹਨਾਂ ਨੇ ਕਾਫੀ ਰਿਸਟ੍ਰਿਕਸ਼ਨਸ ਜਿੱਦਾਂ 7th ਅਪ੍ਰੈਲ ਤੋਂ ਇੱਕਦਮ ਹੀ ਸਟਾਰਟ ਕਰਤੇ, ਜੋ ਅੱਜ ਵੀ ਪਾਲਿਸੀ ਆਈ ਆ, ਅੱਜ 26 ਜੂਨ ਤੋਂ, ਅੱਜ ਤੋਂ ਹੀ ਐਪਲੀਕੇਬਲ ਹੋ ਗਈ ਆ। ਤੇ ਬੇਸਿਕਲੀ ਫੈਮਲੀਜ਼ ਨੂੰ ਇੱਕ ਤਰ੍ਹਾਂ ਬ੍ਰੇਕ ਕਰਨ ਵਾਲਾ ਕੰਮ ਆ ਕਿ ਅਗਰ ਕੋਈ ਆਲਰੇਡੀ ਇੱਥੇ ਹੈ, ਕਈਆਂ ਦੇ ਫੈਮਿਲੀ ਦੇ ਬਹੁਤ ਤਰ੍ਹਾਂ ਦੇ ਇਸ਼ੂਜ਼ ਹੋ ਜਾਂਦੇ ਕਿ ਹਾਲੇ ਉਹਨਾਂ ਨੇ ਵਰਕ ਵੀਜ਼ੇ ਅਪਲਾਈ ਨਹੀਂ ਕੀਤੇ ਪਾਰਟਨਰ ਦੇ ਜਾਂ ਬੱਚਿਆਂ ਦੇ ਨਹੀਂ ਕੀਤੇ, ਬਟ ਹੁਣ ਉਹ ਨਹੀਂ ਕਰ ਸਕਦੇ। ਸੋ ਇਹ ਉਹਨਾਂ ਲਈ, ਹਾਂ, ਕਿਉਂਕਿ ਜਦੋਂ ਇੱਕ ਫੈਮਿਲੀ ਦੇ ਵਿੱਚ ਇੱਕ ਪਰਸਨ ਮੂਵ ਕਰਦਾ, ਉਹ ਸੋਚ ਕੇ ਕਰਦਾ ਕਿ ਆਉਣ ਵਾਲੇ ਸਮੇਂ 'ਚ ਮੇਰੀ ਬਾਕੀ ਫੈਮਿਲੀ ਮੈਨੂੰ ਜੁਆਇਨ ਕਰੇਗੀ। ਤਾਂ ਇਮੀਗ੍ਰੇਸ਼ਨ ਨੇ ਇੱਕ ਤਰ੍ਹਾਂ ਜਦੋਂ ਪਹਿਲਾਂ ਉਹਨਾਂ ਨੂੰ ਗ੍ਰਾਂਟ ਕੀਤਾ ਐਕਰੇਡਿਟਡ ਵਰਕ ਵੀਜ਼ਾ, ਤੇ ਉਹ ਇਸੇ ਇੰਟੈਂਸ਼ਨਸ ਦੇ ਨਾਲ ਅਗਲੇ ਨੇ ਡਿਸੀਜਨ ਲਿਆ ਹੋ ਸਕਦਾ ਹੈ ਕਿ ਮੇਰੀ ਪੂਰੀ ਫੈਮਿਲੀ ਮੂਵ ਕਰੇਗੀ, ਜੋ ਕਿ ਆਪਣੇ ਆਪ ਦੇ ਵਿੱਚ ਉਹਨਾਂ ਲਈ ਬਹੁਤ ਸੈਟਬੈਕ ਆ। ਆਪਾਂ ਥੋੜਾ ਜਿਹਾ ਡਿਸਕਸ ਕਰ ਲੈਂਦੇ ਹਾਂ ਆਪਣੀ ਜਿਹੜੀ ਜੋ ਵੀ ਨਵੇਂ ਚੇਂਜਸ ਆਏ, ਉਹ ਕਿਸ ਤਰੀਕੇ ਨਾਲ ਇੰਪੈਕਟ ਕਰਦੇ ਆ। ਪਹਿਲਾਂ ਤਾਂ ਇਹ ਚੇਂਜਸ ਸਿਰਫ ਐਕਰੇਡਿਟਡ ਵਰਕ ਵੀਜ਼ਾ ਹੋਲਡਰਸ ਦੇ ਹੀ ਪਾਰਟਨਰਸ ਨੂੰ ਇੰਪੈਕਟ ਕਰੂਗੇ, ਨਾ ਕਿ ਓਪਨ ਸਟੱਡੀ ਵਰਕ ਵੀਜ਼ਾ ਵਾਲਿਆਂ ਦੇ ਜਾਂ ਫਿਰ ਹੋਰ ਵੀ ਕੈਟਾਗਰੀਜ਼ ਦੇ ਵਿੱਚ ਹੁੰਦੇ ਵਰਕ ਵੀਜ਼ਾਸ, ਉਹਨਾਂ ਤੇ ਕੋਈ ਇੰਪੈਕਟ ਨਹੀਂ ਆ। ਹੁਣ ਹਾਂਜੀ, ਐਕਰੇਡਿਟਡ ਵਰਕ ਵੀਜ਼ਾ ਅਗਰ ਕਿਸੇ ਦਾ ਸਕਿੱਲ ਲੈਵਲ 4 5 ਐਂਜ਼ੈਸਕੋ ਕੋਡ ਤੇ ਲੱਗਾ ਆ, ਮੋਸਟਲੀ ਪੋਜੀਸ਼ਨਸ ਜਿੱਦਾਂ ਲੋ ਪੋਜੀਸ਼ਨਸ ਤੇ ਹੀ ਇਹ ਵੀਜ਼ੇ ਲੱਗੇ ਸੀਗੇ ਹਾਇਰ ਨਾਲੋਂ, ਉਹ ਪਰਸਨ ਜਿਹੜੇ ਹੁਣ ਆਪਣੇ ਪਾਰਟਨਰ ਨੂੰ ਸਪੋਰਟ ਨਹੀਂ ਕਰ ਪਾਉਗੇ, ਚਾਹੇ ਉਹ ਆਪਾਂ ਵਰਕ ਵੀਜ਼ੇ ਦੀ ਗੱਲ ਕਰੀਏ, ਚਾਹੇ ਵਿਜ਼ਿਟਰ ਦੀ ਗੱਲ ਕਰੀਏ, ਚਾਹੇ ਬੱਚਿਆਂ ਦੀ ਡਿਪੈਂਡੈਂਟ ਸਟੂਡੈਂਟ ਵੀਜ਼ੇ ਦੀ ਗੱਲ ਕਰੀਏ। ਹੁਣ ਕਿਤੇ ਨਾ ਕਿਤੇ ਇਮੀਗ੍ਰੇਸ਼ਨ ਨੇ ਇਹ ਵੀ ਬੋਲਿਆ ਕਿ ਜੀ ਅਸੀਂ ਪਿਛਲੇ ਐਸੈਂਸ਼ੀਅਲ ਸਕਿੱਲ ਦੀਆਂ ਪਾਲਿਸੀਜ਼ ਨੂੰ ਸੈਟਿੰਗ ਦੇ ਵਿੱਚ ਲਿਆ ਰਹੇ ਹਾਂ, ਉਸੇ ਤਰੀਕੇ ਨਾਲ ਕਰ ਰਹੇ ਹਾਂ। ਬਟ ਅਗਰ ਆਪਾਂ ਪੁਰਾਣੀ ਪਾਲਿਸੀ ਨੂੰ ਯਾਦ ਕਰੀਏ ਤਾਂ ਉਹਦੇ ਵਿੱਚ ਅਗਰ ਕੋਈ ਲੋ ਸਕਿੱਲ ਤੇ ਹੁੰਦਾ ਸੀ ਤਾਂ ਐਟਲੀਸਟ ਪਾਰਟਨਰ ਨੂੰ ਵਿਜ਼ਟਰ ਵੀਜ਼ਾ ਮਿਲਦਾ ਸੀ। ਜੋ ਕਿ ਇਹਦੇ ਵਿੱਚ ਇਹਨਾਂ ਨੇ ਬਿਲਕੁਲ ਹੀ ਰਸਤਾ ਕੱਟ ਆਫ ਕਰ ਦਿੱਤਾ।
ਹੁਣ ਜਿਹੜੀਆਂ ਕੰਡੀਸ਼ਨਸ ਰੱਖੀਆਂ ਗਈਆਂ ਕਿ ਕਿਸ ਤਰੀਕੇ ਦੇ ਨਾਲ ਮਿਲ ਸਕਦਾ ਵਰਕ ਵੀਜ਼ਾ ਜਾਂ ਵਿਜ਼ਟਰ ਵੀਜ਼ਾ, ਉਹ ਵੀ ਆਪਾਂ ਡਿਸਕਸ ਕਰ ਲੈਂਦੇ ਆ। ਅਗਰ ਕੋਈ ਕਿਸੇ ਦਾ ਵਰਕ ਵੀਜ਼ਾ ਐਕ੍ਰੈਡਿਟਡ EMPLOYER 'ਚ ਲੱਗਾ ਹੋਇਆ ਸਕਿੱਲ ਲੈਵਲ 4-5 ਤੇ, ਬਟ ਉਹ ਪਾਥਵੇ ਟੂ ਰੈਜ਼ੀਡੈਂਸ ਤੇ ਆ। ਪਾਥਵੇ ਟੂ ਰੈਜ਼ੀਡੈਂਸ ਆਪਾਂ ਗੱਲ ਕਰ ਸਕਦੇ ਲਾਈਕ ਸੈਕਟਰ ਐਗਰੀਮੈਂਟ ਦੇ ਥਰੂ, ਟਰਾਂਸਪੋਰਟ ਸੈਕਟਰ ਦੇ ਵਿੱਚ ਸੀ, ਕੁਝ ਪੋਜੀਸ਼ਨਸ ਜਿਹੜੀਆਂ ਲੋ ਆ ਬਟ ਉਹ ਪਾਥਵੇ ਤੇ ਸੀ, ਜਾਂ ਫਿਰ ਆਪਾਂ ਹੈਲਥ ਕੇਅਰ ਦੀ ਗੱਲ ਕਰ ਸਕਦੇ, ਕੇਅਰ ਵਰਕਫੋਰਸ ਦੀ। ਅਗਰ ਇਹਨਾਂ ਪੋਜੀਸ਼ਨਸ ਤੇ ਕੋਈ ਕੰਮ ਕਰ ਰਿਹਾ ਔਰ ਉਹਨਾਂ ਦੀ ਰਿਕੁਆਇਰਮੈਂਟ ਮੀਟ ਕਰ ਰਿਹਾ, ਤਾਂ ਵੀ ਉਹ ਸਪੋਰਟ ਕਰ ਸਕਦਾ ਆਪਣੀ ਫੈਮਿਲੀ ਨੂੰ। ਜਾਂ ਫਿਰ ਉਹ ਗ੍ਰੀਨ ਲਿਸਟ ਦੇ ਵਿੱਚ ਕੋਈ ਪੋਜੀਸ਼ਨਸ ਹੈ ਇਦਾਂ ਦੀਆਂ ਜਿਹੜੀਆਂ ਸਕਿੱਲ ਲੈਵਲ 4-5 ਤੇ, ਬਟ ਉਹ ਪਰਸਨ ਗ੍ਰੀਨ ਲਿਸਟ ਦੀਆਂ ਰਿਕੁਆਇਰਮੈਂਟਸ ਮੀਟ ਕਰ ਰਿਹਾ ਆ, ਪਾਥਵੇ ਟੂ ਰੈਜ਼ੀਡੈਂਸ ਨੂੰ ਮੀਟ ਕਰ ਰਿਹਾ ਹੈ, ਤਾਂ ਉਹ ਸਟਿਲ ਉਹ ਅਪਲਾਈ ਕਰਵਾ ਸਕਦਾ ਆਪਣੀ ਫੈਮਿਲੀ ਦਾ ਵਰਕ ਵੀਜ਼ਾ ਔਰ ਡਿਪੈਂਡੈਂਟ ਸਟੂਡੈਂਟ ਵੀਜ਼ਾ, ਜਾਂ ਫਿਰ ਉਹਦਾ ਪੇ ਰੇਟ ਜਿਹੜਾ ਹੈਗਾ ਆ 31.61 ਦਾ 1.5 ਟਾਈਮਸ ਹੋਵੇ, that would be 47, yeah.
ਡੇਢ ਗੁਣਾ। ਉਹਦਾ ਡੇਢ ਗੁਣਾ ਹੋਵੇ।
That would be ਜੋ ਕਿ ਬਣਦਾ 47.14।
ਮੇਰੇ ਖਿਆਲ ਇਹਨਾਂ ਤੇ ਮੇਰਾ ਤੇ ਤੁਹਾਡਾ ਵੀ ਹੈ ਨਹੀਂ।
ਆਫ ਕੋਰਸ ਨਹੀਂ ਹੈਗਾ। ਸੋ it's very high ਕਿ ਇਹ ਰਸਤਾ ਜਿੱਦਾਂ ਹਰ ਤਰੀਕੇ ਦੇ ਨਾਲ ਬੰਦ ਕੀਤਾ ਗਿਆ ਆ ਕਿ ਕਿਸੇ ਤਰ੍ਹਾਂ ਵੀ ਪਾਰਟਨਰ ਨੂੰ ਸਪੋਰਟ ਨਾ ਹੋ ਸਕੇ, ਤੇ ਉਹਦੇ ਵਿੱਚ ਕਹਿ ਲਓ ਕਿ ਇੱਕ ਇਹਨਾਂ ਨੇ ਲੋਲੀਪੌਪ ਦਿਖਾਤਾ ਕਿ ਹਾਂ, ਅਗਰ ਆਹ ਸ਼ਰਤਾਂ ਮੰਨੋਗੇ ਤਾਂ ਦਵਾਂਗੇ ਵੀਜ਼ਾ, ਅਦਰਵਾਈਜ਼ ਨਹੀਂ ਦਵਾਂਗੇ। ਸੋ ਇਹ ਕਾਫੀ ਹਾਰਡ ਹੋ ਜਾਣਾ ਅੱਗੇ ਜਾ ਕੇ।
ਇੰਦਰ ਜੀ, ਮੈਨੂੰ ਇਹ ਦੱਸੋ ਵੀ ਸਾਡੇ ਜਿਹੜੇ ਭਾਈ ਬੰਦ ਨੇ, ਤੁਸੀਂ ਆਮ ਤੌਰ ਤੇ ਐਵਰੀ ਡੇ ਡੀਲ ਕਰਦੇ ਹੋ ਆਪਣੇ ਭੈਣਾਂ ਭਰਾਵਾਂ ਦੇ ਨਾਲ, ਆਪਾਂ ਵੀ ਇੱਕ ਪ੍ਰਵਾਸੀ ਦੇ ਤੌਰ ਤੇ ਇਸੇ ਤਰ੍ਹਾਂ ਦੀ ਕਿਸੇ ਕੈਟਾਗਰੀ ਦੇ ਵਿੱਚ ਕਦੇ ਸ਼ੁਰੂਆਤਾਂ ਕੀਤੀਆਂ ਸੀ ਇਸ ਮੁਲਕ ਦੇ ਵਿੱਚ। ਇਹਨੂੰ ਲੈ ਕੇ ਆਮ ਲੋਕ ਤਾਂ ਪਹਿਲਾਂ ਹੀ ਬਹੁਤ ਸਦਮੇ 'ਚ ਸੀਗੇ, ਲੇਕਿਨ ਇਹਦੇ ਨਾਲ ਕਹਾਣੀ ਜਿਹੜੀ ਹੋਰ ਖਰਾਬ ਹੋ ਜਾਣੀ ਆ। ਉਹਦੇ ਨਾਲ ਸਾਡਾ ਭਾਈਚਾਰਾ ਕਾਫੀ ਵੱਡੀ ਗਿਣਤੀ 'ਚ ਇੰਪੈਕਟ ਹੋਇਆ ਨਾ?
ਬਿਲਕੁਲ ਜੀ, ਸਿਰਫ ਸਾਡਾ ਭਾਈਚਾਰਾ ਨਹੀਂ, ਓਵਰਆਲ ਜਿੰਨੇ ਵੀ ਐਕ੍ਰੈਡਿਟਡ ਵਰਕ ਵੀਜ਼ਾਸ ਤੇ ਆਏ, ਸਾਰੇ ਹੀ ਇੰਪੈਕਟਡ ਆ। ਕਿਉਂਕਿ ਇਹਦੇ ਵਿੱਚ ਪਹਿਲਾਂ, ਚਲੋ ਪਹਿਲਾਂ ਇਹਨਾਂ ਨੇ ਪਾਥਵੇ ਬੰਦ ਕੀਤਾ ਕਿ 3 ਸਾਲ ਤੋਂ ਅੱਗੇ ਵਧਣਾ ਨਹੀਂ ਵੀਜ਼ਾ, ਠੀਕ ਆ, ਅਗਰ ਕੋਈ ਲੋ ਸਕਿਲਡ ਤੇ ਆ। ਫਿਰ ਕਿਤੇ ਨਾ ਕਿਤੇ ਕਈਆਂ ਨੂੰ ਸੀ ਕਿ ਚਲੋ ਸਾਡੇ ਪਾਰਟਨਰਸ ਦਾ ਅੱਗੇ ਵੀਜ਼ਾ ਵੱਧ ਜਾਏਗਾ ਜਾਂ ਪਾਰਟਨਰ ਨੂੰ ਅਪਸਕਿਲ ਕਰ ਦਿੱਤਾ ਜਾਵੇ, ਉਹਦੇ ਤੇ ਡਿਪੈਂਡੈਂਟ ਆ ਜਾਏਗਾ ਬੰਦਾ, ਹਨਾ, ਤੇ ਜਾਂ ਅਗਲਾ ਕੋਈ ਕੁਆਲੀਫਿਕੇਸ਼ਨ ਗੇਨ ਕਰ ਸਕਦਾ। ਹੁਣ ਇੱਕ ਤਰ੍ਹਾਂ ਉਹ ਵੀ ਰਸਤਾ ਬੰਦ ਆ, ਮਤਲਬ ਕਿ ਅਗਰ ਦੋਨੇ ਪਾਰਟਨਰਸ ਆਏ ਹੋਏ ਆ, they have to independently earn their own visas ਤੇ ਇੱਕ ਦੂਜੇ ਤੇ ਡਿਪੈਂਡੈਂਟ ਨਹੀਂ ਹੋ ਸਕਦੇ।
ਜੀ, ਸੋ ਜਿਹੜੀ ਪਲੈਨਿੰਗ ਸੀਗੀ, ਖਾਸ ਤੌਰ ਤੇ ਜਿਹੜੇ ਜੈਨੂਇਨ ਵੀ ਬੰਦੇ ਆਏ ਆ, ਉਹਨਾਂ ਦੀ ਪਲੈਨਿੰਗ ਤਾਂ ਚਲੋ ਖੂਹ ਖਾਤੇ 'ਚ ਸਰਕਾਰ ਨੇ ਪਾਉਣ ਦੀ ਸੋਚ ਲਈ। ਤੁਸੀਂ ਉਹਨਾਂ ਲੋਕਾਂ ਬਾਰੇ ਸੋਚੋ ਜਿਹੜੇ ਬਹੁਤ ਵਿਚਾਰਗੀ ਦੇ ਨਾਲ ਵਿਚਰ ਰਹੇ ਆ, ਜਿਹੜੇ ਇਹ ਕਲੇਮ ਕਰਦੇ ਆ ਵੀ ਉਹ ਲੱਖਾਂ ਰੁਪਈਏ ਦੇ ਕੇ ਇਸ ਮੁਲਕ ਦੇ ਵਿੱਚ ਇਸ ਵੀਜ਼ੇ ਦੇ ਵਿੱਚ ਹਿੱਸੇਦਾਰ ਬਣੇ ਆ। ਸੋ ਇਹਦਾ ਫਿਊਚਰ ਕਿਵੇਂ ਦੇਖਦੇ ਹੋ? ਕੰਟਰੀ ਦੀ ਡੈਮੋਗ੍ਰਾਫਿਕ ਜਿਹੜੀ ਸਿਚੁਏਸ਼ਨ ਆ, ਇਹਨੂੰ ਲੈ ਕੇ ਪ੍ਰਵਾਸੀ ਭਾਈਚਾਰਿਆਂ ਦੇ ਉੱਤੇ ਇਹ ਦੇਸ਼ ਬਹੁਤ ਡਿਪੈਂਡੈਂਟ ਆ, ਸੇਮ ਐਜ਼ ਕੈਨੇਡਾ ਔਰ ਆਸਟ੍ਰੇਲੀਆ ਔਰ any other country like England. ਤੁਸੀਂ ਇਸ ਮੁਲਕ ਦੀ ਜਿਹੜੀ ਅਗਲੀ ਰਣਨੀਤੀ, ਉਹਨੂੰ ਕਿਵੇਂ ਦੇਖਦੇ ਹੋ? ਖਾਸ ਤੌਰ ਤੇ ਨੈਸ਼ਨਲ ਪਾਰਟੀ ਨੇ ਜਿਹੜੇ ਵਾਅਦੇ ਪਹਿਲੇ 100 ਦਿਨਾਂ ਦੇ ਵਿੱਚ ਕਰਨ ਦੀ ਸੋਚੀ ਸੀ, ਉਹ ਵਾਅਦਿਆਂ ਤੋਂ ਬਿਲਕੁਲ ਤਸਵੀਰ ਉਲਟ ਹੁੰਦੀ ਜਾਪਦੀ ਆ। ਐਰਿਕਾ ਸਟੈਨਫੋਰਡ, ਜਿਹੜੇ ਕਿ ਮੁਲਕ ਦੇ ਇਮੀਗ੍ਰੇਸ਼ਨ ਮੰਤਰੀ ਨੇ, ਉਹਨਾਂ ਦੇ ਨਾਲ ਆਉਂਦੇ ਦਿਨਾਂ 'ਚ ਜਦੋਂ ਮੁਲਾਕਾਤ ਹੋਏਗੀ ਤੇ ਸਾਡਾ ਅਗਲਾ ਸਵਾਲ ਕੀ ਹੋਣਾ ਚਾਹੀਦਾ ਉਹਨਾਂ ਨੂੰ?
ਦੇਖੋ, ਪਹਿਲਾਂ ਤਾਂ ਇੱਕ ਇਹ ਵੀ ਹੋਣਾ ਚਾਹੀਦਾ ਕਿ ਠੀਕ ਹੈ, ਇਹਨਾਂ ਨੇ ਪਾਲਿਸੀ ਅਨਾਉਂਸ ਕੀਤੀ ਹੈ, ਬਟ ਐਟਲੀਸਟ ਉਹ ਨਾ ਓਵਰਲੁੱਕ ਕਰੋ ਜਿਹੜੇ ਆਲਰੇਡੀ ਇੱਥੇ ਨਿਊਜ਼ੀਲੈਂਡ ਦੇ ਵਿੱਚ ਹੈ। ਅਗਰ ਕਰਨੀ ਸੀ ਇੰਟਰੋਡਿਊਸ, ਉਹਨਾਂ ਤੇ ਕੀਤੀ ਜਾ ਸਕਦੀ ਸੀ ਜਿਨ੍ਹਾਂ ਨੇ ਨਵੇਂ ਵਰਕ ਵੀਜ਼ੇ ਪਾਉਣੇ ਸੀ।
ਔਰ ਹੈਡਸ ਅਪ ਨਹੀਂ ਦਿੱਤਾ ਗਿਆ।
ਡਿਸਾਈਡ ਕਰ ਸਕਦੇ। ਹਾਂ, ਬਿਲਕੁਲ।
ਪਹਿਲਾਂ ਵੀ ਹੈਡਸ ਅਪ ਨਹੀਂ ਦਿੱਤਾ ਗਿਆ, ਹੁਣ ਵੀ ਹੈਡਸ ਅਪ ਨਹੀਂ ਦਿੱਤਾ ਗਿਆ।
ਹਾਂ, ਪਲੱਸ ਇਹਦੇ ਵਿੱਚ ਭਾਜੀ ਇਹ ਤੇ ਇੰਪੈਕਟ ਉਹਨਾਂ ਤੇ ਵੀ ਹੋ ਰਿਹਾ ਨਾ ਜਿਹੜੇ ਆਲਰੇਡੀ ਕੰਟਰੀ ਚ ਆਏ ਆ। ਉਹਨਾਂ ਦੀ ਫੈਮਿਲੀ ਲਾਈਫ ਪੂਰੀ ਡਿਸਟਰਬ ਹੋਣੀ ਆ ਹੁਣ ਇਸ ਤਰੀਕੇ ਦੇ ਨਾਲ। ਅਗਰ ਕੋਈ ਨਵੇਂ, ਅਗਰ ਫੋਰ ਐਗਜ਼ਾਮਪਲ ਕਰ ਦਿੰਦੇ 26 ਜੂਨ ਤੋਂ ਜੋ ਐਕ੍ਰੈਡਿਟਡ EMPLOYER work visa submit ਕਰੇਗਾ, ਉਹਦੀ ਫੈਮਿਲੀ ਤੇ ਇਹ ਪਾਲਿਸੀ ਐਪਲੀਕੇਬਲ ਹੋਏਗੀ, ਤਾਂ then they can decide ਨਾ, ਉਹਨਾਂ ਦੇ ਕੋਲ ਟਾਈਮ ਫਰੇਮ ਹੈ ਕਿ ਅੱਗੇ ਜਾ ਕੇ ਫੈਮਿਲੀ ਦਾ ਮੁਸ਼ਕਿਲ ਆ ਜਾਂ ਨਹੀਂ ਮਿਲ ਸਕਦਾ ਵੀਜ਼ਾ, ਹਨਾ, ਉਹ ਆਪਣਾ ਕਰ ਸਕਦੇ। ਪਰ ਜਿਹੜੇ ਆਲਰੇਡੀ ਇਨ ਕੰਟਰੀ ਆ, ਉਹਨਾਂ ਦੇ ਨਾਲ ਤਾਂ ਇਹ ਕਾਫੀ ਇੱਕ ਹੱਦ ਤੱਕ ਧੱਕਾ ਕਰ ਰਹੀ ਹੈ ਸਰਕਾਰ।
ਬਿਲਕੁਲ। ਤੁਹਾਨੂੰ ਲੱਗਦਾ ਵੀ ਜਿੱਥੇ ਅਸੀਂ ਕਮਿਊਨਿਟੀ ਵਾਈਜ਼ ਇਹਦੇ ਲਈ ਨਾਨ ਪੋਲੀਟੀਕਲ ਲੈਵਲ ਦੇ ਉੱਤੇ ਲੌਬਿੰਗ ਕਰ ਸਕਦੇ ਹਾਂ, ਪੋਲੀਟੀਕਲੀ ਕਿਹੜੇ-ਕਿਹੜੇ ਲੋਕ ਨੇ ਜਿਨ੍ਹਾਂ ਤੱਕ ਅਪਰੋਚ ਹੋਣੀ ਚਾਹੀਦੀ ਆ? ਕਿਉਂਕਿ ਐਜ਼ ਅ ਕਮਿਊਨਿਟੀ ਪਰਸਨ ਹੁਣ ਮੈਂ ਸਵਾਲ ਤੁਹਾਨੂੰ ਕਰ ਰਿਹਾ, ਕਿਉਂਕਿ ਜਿਹੜੀ ਬੇਵਸੀ ਤੁਹਾਡੇ ਚਿਹਰੇ ਤੇ ਨਜ਼ਰ ਆ ਰਹੀ ਆ, ਉਹ ਬੇਵਸੀ ਮੇਰੇ ਸਮੇਤ ਹੋਰ ਬਹੁਤ ਸਾਰੇ ਭਾਈਚਾਰੇ ਦੇ ਜਿਹੜੇ ਮਿੱਤਰ ਨੇ ਉਹਨਾਂ ਦੇ ਚਿਹਰਿਆਂ ਤੇ ਆ, ਤੇ ਜਿਹੜੇ ਇਹਦੇ ਪੀੜਤ ਨੇ ਉਹ ਵਿਚਾਰੇ ਹੁਣ ਕੰਮ ਕਰਨ, ਪ੍ਰੋਟੈਸਟ ਕਰਨ ਕਿ ਲੌਬਿੰਗ ਕਰਨ, ਉਹਨਾਂ ਨੂੰ ਤਾਂ ਇਹ ਨਹੀਂ ਸਮਝ ਆ ਰਹੀ ਹੋਣੀ।
ਆਫ ਕੋਰਸ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕੁਐਸਚਨ, ਕਿਉਂਕਿ ਇਹਨਾਂ ਨੇ ਕੋਈ ਇਹਦਾ ਪਬਲਿਕ ਰਿਵਿਊ ਨਹੀਂ ਲਿਆ, ਕੁਝ ਨਹੀਂ ਕੀਤਾ ਇਹਨਾਂ ਨੇ, ਸਿੱਧੀ ਪਾਲਿਸੀ ਇੰਟਰੋਡਿਊਸ ਕਰ ਦਿੱਤੀ ਗਈ ਤੇ ਜਿਹਦਾ ਇੰਪੈਕਟ ਤਾਂ ਬਹੁਤ ਵੱਡੇ ਲੈਵਲ ਤੇ। ਇੱਕ ਪਾਸੇ ਮਾਈਗ੍ਰੈਂਟ ਐਕਸਪਲੋਇਟੇਸ਼ਨ ਵੀਜ਼ਾ ਦੇ ਰਹੇ ਆ ਕਿ ਹਾਂਜੀ ਜੀ, ਉਹਨਾਂ ਨੂੰ ਅਸੀਂ ਵੈਲ ਬੀਇੰਗ ਦੇਖਦੇ ਆ, ਮਾਈਗ੍ਰੈਂਟਸ ਜਿਹੜੇ ਆਏ ਆ ਉਹਨਾਂ ਨੂੰ ਐਕਸਪਲੋਇਟੇਸ਼ਨ ਨਹੀਂ ਹੋਣੀ ਚਾਹੀਦੀ। ਦੂਜੇ ਪਾਸੇ ਸਰਕਾਰ ਇਦਾਂ ਦੀਆਂ ਪਾਲਿਸੀਜ਼ ਲੈ ਕੇ ਖੁਦ ਹੀ ਐਕਸਪਲੋਇਟ ਕਰ ਰਹੀ ਹੈ।
ਤੁਸੀਂ ਬਿਲਕੁਲ ਸਹੀ ਇਸ਼ਾਰਾ ਕੀਤਾ। ਮੇਰੀ ਨਜ਼ਰ ਦੇ ਵਿੱਚ EMPLOYMENT relation authority ਦੇ ਕੋਲ ਇਦਾਂ ਦੇ ਸੈਂਕੜੇ ਕੇਸਸ ਆ ਜਿਹੜੇ ਸੇਮ ਭਾਈਚਾਰੇ ਦਾ EMPLOYER ਆ ਤੇ ਸੇਮ ਭਾਈਚਾਰੇ ਦਾ EMPLOYEE ਆ, ਤੇ ਉਹਦੇ ਵਿੱਚ ਹੁਣ ਮੀਡੀਏਸ਼ਨਾਂ ਦੇ ਪ੍ਰੋਸੈਸ ਜਿਹੜੇ ਲਗਭਗ ਸ਼ੁਰੂ ਹੋਣ ਕੰਡੇ ਆ। ਮੇਰੇ ਕੋਲ ਲਗਭਗ ਇਦਾਂ ਦੇ ਬਹੁਤ ਸਾਰੇ ਕੇਸਾਂ ਦੇ ਵਿੱਚ ਗਵਾਹ ਹੈਗੇ ਲੋਕ ਜਿਹੜੇ ਵਾਪਸ ਪਰਤਣ ਦੇ ਲਈ ਮਜਬੂਰ ਹੋ ਗਏ ਆ। ਸੋ ਇੰਦਰਜੀਤ ਜੀ, ਤੁਸੀਂ ਇਸ ਮੁਲਕ ਦਾ ਫਿਊਚਰ ਫਿਰ ਜਿਹੜਾ ਉਹ ਕਿਵੇਂ ਦੇਖਦੇ ਹੋ? ਸਰਕਾਰ ਨੂੰ ਪਾਲਿਸੀਜ਼ ਦੇ ਵਿੱਚ ਘੱਟੋ ਘੱਟ ਜਿਹੜੇ, ਜਿਵੇਂ ਤੁਸੀਂ ਗੱਲ ਕੀਤੀ, ਮੈਨੂੰ ਲੱਗਦਾ ਵੀ ਇਸ ਮਾਮਲੇ ਤੇ ਨਜ਼ਰਸਾਨੀ ਕਰਨ ਦੀ ਲੋੜ ਆ ਵੀ ਜਿਹੜੇ ਲੋਕ ਇੱਥੇ ਆ ਚੁੱਕੇ ਆ ਉਹਨਾਂ ਦੇ ਪਰਿਵਾਰਾਂ ਨੂੰ ਘੱਟੋ ਘੱਟ ਨਹੀਂ ਰੋਕਣਾ ਚਾਹੀਦਾ, ਔਰ ਪਾਲਿਸੀ ਦੇ ਵਿੱਚ ਕਿਤੇ ਨਾ ਕਿਤੇ ਥੋੜਾ ਉਹਨਾਂ ਨੂੰ ਟਾਈਮਲਾਈਨ ਦੇਣੀ ਚਾਹੀਦੀ ਵੀ ਇੰਨੇ ਟਾਈਮ ਤੋਂ ਬਾਅਦ ਜਿਹੜੇ ਬੰਦੇ ਇੱਥੇ ਆਉਣਗੇ ਉਹ ਆਪਣੇ ਡਿਪੈਂਡੈਂਟਸ ਨੂੰ ਇੱਥੇ ਨਹੀਂ ਸੱਦ ਸਕਣਗੇ। ਸੋ ਇਹ ਸਾਡਾ ਇਮੀਡੀਏਟ ਰਿਸਪੌਂਸ ਦੇ ਲਈ ਇਮੀਗ੍ਰੇਸ਼ਨ ਨੂੰ ਜਿਹੜੀ ਈਮੇਲ ਇਹ ਜਾਣੀ ਚਾਹੀਦੀ ਸਾਡੇ ਵੱਲੋਂ।
ਬਿਲਕੁਲ ਜੀ, ਬਿਲਕੁਲ ਜੀ। ਇੱਕ ਪਟੀਸ਼ਨ ਵੀ ਫਾਈਲ ਹੋਣੀ ਚਾਹੀਦੀ ਹੈ ਕਿ ਐਟਲੀਸਟ ਚਲੋ ਜੇ ਇਹਨਾਂ ਨੇ ਕਰਨੀ ਹੈ ਪਾਲਿਸੀ ਚੇਂਜਸ, ਉਹ ਨਵਿਆਂ ਤੇ ਕਰੋ, ਪੁਰਾਣਿਆਂ ਤੇ ਨਾ ਕਰੋ।
ਬਿਲਕੁਲ ਸਹੀ। ਤੇ ਜੇ ਅਸੀਂ ਐਂਜਲ ਇਮੀਗ੍ਰੇਸ਼ਨ ਨੂੰ ਬੇਨਤੀ ਕਰੀਏ ਕਿ ਉਹ ਇਹ ਪਟੀਸ਼ਨ ਨੂੰ ਅੱਗੇ ਹੋ ਕੇ ਲਾਗੂ ਕਰਨ ਤੇ ਅਸੀਂ ਸਾਰੇ ਜ਼ਰੂਰ ਸਾਥ ਦੇਵਾਂਗੇ।
ਬਿਲਕੁਲ ਜੀ।
ਸ਼ੁਕਰੀਆ ਇੰਦਰਜੀਤ ਜੀ, ਇੰਨੀ ਛੇਤੀ ਅਪਡੇਟ ਸਾਡੇ ਤੱਕ ਪਹੁੰਚਾਉਣ ਦੇ ਲਈ, ਔਰ ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਤੁਸੀਂ ਨੋਟਿਸ ਕੀਤਾ ਤੇ ਸਾਡੇ ਜਿਹੜੇ ਭੈਣਾਂ ਭਰਾ ਉਹਨਾਂ ਦੇ ਨਾਲ ਸਾਂਝ ਪਾਈ। ਐਜ਼ you mentioned already ਕਿ no news is a good news. ਇਹ ਇੱਕ ਸੈਡ ਨਿਊਜ਼ ਆ ਸਾਡੇ ਸਾਰਿਆਂ ਦੇ ਲਈ, ਸਾਡੇ ਭਾਈ ਬੰਦਾਂ ਦੇ ਲਈ। ਮੈਂ ਉਮੀਦ ਕਰਦਾ ਕਿ ਸਰਕਾਰ ਤੱਕ ਅਸੀਂ ਬਹੁਤ ਜਲਦੀ ਬਾਈ ਆਲ ਮੀਨਸ ਕੋਈ ਨਾ ਕੋਈ ਅਪਰੋਚ ਜਿਹੜੀ ਆ ਉਹ ਜ਼ਰੂਰ ਕਰਾਂਗੇ, ਕਿਉਂਕਿ ਇਹ ਅਣਮਨੁੱਖੀ ਵਰਤਾਰਾ ਆ। ਇਹ ਜਿਹੜੀਆਂ ਪਾਲਿਸੀਜ਼ ਨੇ ਇੱਕ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਇੱਕ ਕਾਮਨਵੈਲਥ ਕੰਟਰੀ ਨੂੰ ਸੋਭਾ ਨਹੀਂ ਦਿੰਦੀਆਂ।
ਬਿਲਕੁਲ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
Thank you, thank you so much.
Thank you ਜੀ। ਇਹ ਸਨ ਸਾਡੇ ਨਾਲ ਐਂਜਲ ਇਮੀਗ੍ਰੇਸ਼ਨ ਤੋਂ ਬੀਬਾ ਇੰਦਰਜੀਤ ਮਠਾਰੂ ਜੀ। ਇੰਦਰਜੀਤ ਹੋਣਾਂ ਦੀ ਬੜੀ ਪਕੜ ਹੈ ਇਹਨਾਂ ਮੁੱਦਿਆਂ ਦੇ ਉੱਤੇ। ਅਕਸਰ ਉਹ ਜਦੋਂ ਗੱਲਬਾਤ ਕਰਦੇ ਨੇ ਤੇ ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਇਸ ਤਰ੍ਹਾਂ ਦੀ ਗੱਲਬਾਤ ਦੇ ਵਿੱਚ ਉਹ ਖੁੱਲ੍ਹ ਕੇ ਤੁਹਾਡੇ ਨਾਲ ਆਪਣੀ ਜਿਹੜੀ ਇਮੀਗ੍ਰੇਸ਼ਨ ਸੰਬੰਧੀ ਉਹਨਾਂ ਦੀ ਨੌਲੇਜ ਹੈ, ਉਹਦਾ ਪ੍ਰਚਾਰ ਕਰ ਸਕਣ। ਤੇ ਮੈਂ ਇਹ ਵੀ ਤੁਹਾਨੂੰ ਯਾਦ ਕਰਾ ਦਿਆਂ ਕਿ ਜਦੋਂ ਇਹ ਗੱਲਾਂ ਅਸੀਂ ਕਰ ਰਹੇ ਹਾਂ, ਇਹ ਉਹ ਸਮਾਂ ਹੈ ਜਦੋਂ ਮੁਲਕ ਦੇ ਵਿੱਚ ਹੋਰ ਬਹੁਤ ਕੁਝ ਇਦਾਂ ਦਾ ਹੋ ਰਿਹਾ ਜਿਹਦੇ ਉੱਤੇ ਸਾਨੂੰ ਸਾਰਿਆਂ ਨੂੰ ਚਰਚਾ ਕਰਨ ਦੀ ਲੋੜ ਹੈ, ਤੇ ਇਹ ਚਰਚਾ ਇੱਥੇ ਤੱਕ ਸੀਮਿਤ ਨਹੀਂ ਰਹਿਣੀ ਚਾਹੀਦੀ। ਇਹਦੇ ਉੱਤੇ ਅੱਗੇ ਚੱਲ ਕੇ ਅਸੀਂ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਜਿਵੇਂ ਉਹਨਾਂ ਦੇ ਨਾਲ ਚਰਚਾ ਹੋ ਰਹੀ ਸੀ, ਇੰਦਰਜੀਤ ਮਠਾਰੂ ਹੁਣੀ ਖੁਦ ਮੰਨਦੇ ਨੇ ਕਿ ਇਦਾਂ ਦੇ ਮਾਮਲਿਆਂ ਦੇ ਵਿੱਚ ਸਾਨੂੰ ਇੱਕ ਪਟੀਸ਼ਨ ਜਿਹੜੀ ਹੈ ਉਹ ਸ਼ੁਰੂ ਕਰਨ ਦੀ ਲੋੜ ਹੈ, ਜਿਹਦੇ ਵਿੱਚ ਸਾਰਾ ਭਾਈਚਾਰਾ, ਵਾਈਡਰ ਕਮਿਊਨਿਟੀ ਦੇ ਵਿੱਚ ਜਿਹੜੇ ਪ੍ਰਵਾਸੀ ਕਾਮੇ ਨੇ, ਉਹ ਆਪਣੀ ਆਵਾਜ਼ ਬੁਲੰਦ ਕਰ ਸਕਣ। ਆਉਂਦੇ ਸਮਿਆਂ ਦੇ ਵਿੱਚ ਇਹਦੇ ਬਾਰੇ ਹੋਰ ਵੀ ਅਪਡੇਟਸ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਆਪਣਾ ਖਿਆਲ ਰੱਖਣਾ। ਐਂਜਲ ਇਮੀਗ੍ਰੇਸ਼ਨ ਦੀ।